ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਸਿੱਖ ਇਤਿਹਾਸ ਦੀਆਂ ਉਹ ਨਿਸ਼ਾਨੀਆਂ ਦਿਖਾਵਾਂਗੇ ਜਿਹੜੀਆਂ ਕਿ ਹੌਲੀ-ਹੌਲੀ ਮਿਟਦੀਆਂ ਜਾ ਰਹੀਆਂ ਨੇ। ਉਹ ਨਿਸ਼ਾਨੀਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਗੁਫਾਵਾਂ। ਅਸਲ ਦੇ ਵਿੱਚ ਇਹ ਗੁਫਾਵਾਂ ਦੀ ਗਿਣਤੀ 3 ਸੀ, ਪਰ 2 ਗੁਫਾਵਾਂ ਮਿੱਟੀ ਪੈਣ ਦੇ ਕਰਕੇ ਬੰਦ ਹੋ ਚੁੱਕੀਆਂ, ਅਲੋਪ ਹੋ ਚੁੱਕੀਆਂ। ਇਹਨਾਂ ਦੇ ਵਿੱਚੋਂ ਸਿਰਫ ਇੱਕ ਗੁਫਾ ਬਚੀ ਹੈ ਜਿਹੜੀ ਕਿ ਥੋੜ੍ਹੀ ਕੁ ਪੱਕੀ ਕੀਤੀ ਗਈ ਹੈ ਤੇ ਬਾਕੀ ਉਹ ਵੀ ਜਿਹੜੀ ਹੈਗੀ ਮਿਟਦੀ ਜਾ ਰਹੀ, ਕਿਉਂਕਿ ਉਸ ਦੇ ਵਿੱਚ ਪੂਰਾ ਪ੍ਰਬੰਧ ਨਹੀਂ ਹੈਗਾ, ਮਿੱਟੀ ਪੈਂਦੀ ਜਾ ਰਹੀ ਹੈ ਤੇ ਉਹਦੇ ਅੰਦਰ ਜਾਣਾ ਵੀ ਮੁਸ਼ਕਿਲ ਹੈ। ਇਹ ਗੁਫਾਵਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਆਪਣੇ ਸਿੰਘਾਂ ਸਮੇਤ ਬਹੁਤ ਲੰਮਾ ਸਮਾਂ ਇੱਥੇ ਰਹਿੰਦੇ ਰਹੇ ਨੇ ਤੇ ਜਦੋਂ ਮੁਗਲਾਂ ਨਾਲ ਯੁੱਧ ਹੁੰਦੇ ਸੀ ਤਾਂ ਇੱਥੇ ਆ ਕੇ ਹੀ ਉਹ ਆਪਣੀ ਠਹਿਰ ਕਰਦੇ ਸੀ। ਇਹ ਗੁਫਾਵਾਂ ਦਾ ਰਸਤਾ ਜਿਹੜਾ ਹੁੰਦਾ ਸੀਗਾ ਉਹ ਜੰਗਲਾਂ ਦੇ ਨਾਲ ਢਕਿਆ ਹੁੰਦਾ ਸੀ ਤਾਂ ਕਿ ਦੁਸ਼ਮਣ ਫੌਜਾਂ ਨੂੰ ਪਤਾ ਨਾ ਲੱਗ ਸਕੇ। ਇਹ ਪਿੰਡ ਪੈਂਦਾ ਜੀ ਰੈਲਮਾਜਰਾ, ਜ਼ਿਲ੍ਹਾ ਨਵਾਂ ਸ਼ਹਿਰ ਦਾ ਪਿੰਡ ਹੈ। ਨਵਾਂ ਸ਼ਹਿਰ ਤੋਂ ਰੋਪੜ ਵਾਲੇ ਹਾਈਵੇ ਦੇ ਬਿਲਕੁਲ ਉੱਪਰ ਪੈਂਦਾ ਪਿੰਡ ਰੈਲਮਾਜਰਾ। ਰੋਪੜ ਤੋਂ 4 ਕਿਲੋਮੀਟਰ ਹੈ, ਨਵਾਂ ਸ਼ਹਿਰ ਤੋਂ 40 ਕਿਲੋਮੀਟਰ ਹੈ। ਚਮਕੌਰ ਸਾਹਿਬ ਇੱਥੋਂ 15 ਕੁ ਕਿਲੋਮੀਟਰ ਪੈਂਦਾ ਹੈਗਾ ਤੇ ਇੱਥੋਂ ਪਿੰਡ ਤੋਂ ਰੋਪੜ ਪਹਾੜੀਆਂ ਤੋਂ ਉੱਪਰ ਰੋਪੜ ਜਿਹੜਾ ਸ਼ਹਿਰ ਆ ਤੁਸੀਂ ਆਮ ਹੀ ਦੇਖਣ ਨੂੰ ਮਿਲ ਜਾਂਦਾ ਹੈ ਤੇ ਸਤਲੁਜ ਦਰਿਆ ਤੋਂ ਵੀ ਇਹ 4-5 ਕਿਲੋਮੀਟਰ ਦੂਰ ਹੈ। ਰੈਲਮਾਜਰਾ ਪਿੰਡ ਜਦੋਂ ਤੁਸੀਂ ਹਾਈਵੇ ਤੋਂ ਉਤਰੋਗੇ ਤਾਂ ਕੱਚਾ ਰਸਤਾ ਜਾਂਦਾ, ਜਿਹੜੀ ਸਾਹਮਣੇ ਤੁਸੀਂ ਪਹਾੜੀ ਦੇਖ ਰਹੇ ਹੋ, ਇਹਨਾਂ ਪਹਾੜੀਆਂ ਤੱਕ ਜਾਣ ਦੇ ਲਈ ਤੁਹਾਨੂੰ ਪਿੰਡ ਤੋਂ ਬਾਅਦ ਲਗਭਗ 3 ਕੁ ਕਿਲੋਮੀਟਰ ਦਾ ਕੱਚਾ ਰਸਤਾ ਜਿਹੜਾ ਹੈਗਾ ਉਹ ਤੈਅ ਕਰਨਾ ਪਊਗਾ। ਉਸ ਤੋਂ ਬਾਅਦ ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਪਹਾੜੀਆਂ ਮਿਲਣਗੀਆਂ। ਉੱਥੇ ਪਹਾੜੀਆਂ ਦੇ ਵਿੱਚ ਨਿਸ਼ਾਨੀ ਹੈ ਕਿ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ, ਇੱਕ ਉੱਪਰ ਮੰਦਿਰ ਬਣਿਆ ਹੋਇਆ ਹੈਗਾ। ਤਾਂ ਉਸ ਜਗ੍ਹਾ ਦੇ ਉੱਪਰ ਹੀ ਇਹ ਗੁਫਾਵਾਂ ਹੈਗੀਆਂ। ਇਹਨਾਂ ਦੀ ਸਾਂਭ ਸੰਭਾਲ ਜਿਹੜੀ ਹੈਗੀ ਆ ਪੂਰੇ ਤਰੀਕੇ ਦੇ ਨਾਲ ਨਹੀਂ ਕੀਤੀ ਜਾ ਰਹੀ, ਨਾ ਪੰਥ ਵੱਲੋਂ ਨਾ ਕੌਮ ਦੇ ਵੱਲੋਂ। ਇਹਨਾਂ ਦੀ ਸਾਂਭ ਸੰਭਾਲ ਕਿਸੇ ਵੇਲੇ ਬਾਬਾ ਸੁੰਦਰ ਦਾਸ ਜੀ ਨੇ ਕਾਫੀ ਸਮਾਂ ਕੀਤੀ ਹੈ, ਜਿਨ੍ਹਾਂ ਨੇ ਇਹ ਲੱਭੀਆਂ ਸੀਗੀਆਂ। ਆਜ਼ਾਦੀ ਦੇ ਸਮੇਂ ਉਹਨਾਂ ਨੇ ਦੇਖਭਾਲ ਕੀਤੀ ਤੇ ਉਸ ਤੋਂ ਬਾਅਦ ਬਾਬਾ ਕਿਸ਼ਨ ਸਿੰਘ ਜੀ ਇਹਨਾਂ ਗੁਫਾਵਾਂ ਦੀ ਸਾਂਭ ਸੰਭਾਲ ਕਰ ਰਹੇ ਨੇ, ਪਰ ਉਹਨਾਂ ਨੂੰ ਮਦਦ ਦੀ ਲੋੜ ਹੈ। ਤੁਸੀਂ ਵੀ ਹੋ ਸਕਦਾ ਮਦਦ ਕਰੋ ਤੇ ਅਸੀਂ ਵੀ ਮਦਦ ਕਰੀਏ। ਇਹ ਗੁਫਾਵਾਂ ਨੂੰ ਜਾਣ ਵਾਲਾ ਰਸਤਾ ਹੈ, ਕੱਚੇ ਪਹਾੜ ਹੈ, ਮਿੱਟੀ ਵਾਲੇ ਪਹਾੜ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਹਿਮਾਚਲ ਦੇ ਨਾਲ ਵਾਲੀਆਂ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਇਹ ਗੁਫਾਵਾਂ 3 ਬਣਾਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਤੁਹਾਡੇ ਸਾਹਮਣੇ ਗੁਫਾ ਹੈਗੀ ਹੈ ਜਿਹਦਾ ਕਿ ਦਰਵਾਜ਼ਾ ਬਹੁਤ ਜ਼ਿਆਦਾ ਘੱਟ ਹੈ। ਕਿਸੇ ਵੇਲੇ ਇਹ ਦਰਵਾਜ਼ਾ ਇੰਨਾ ਵੱਡਾ ਹੁੰਦਾ ਸੀਗਾ ਕਿ ਸਿੰਘ ਇਹਨਾਂ ਦੇ ਵਿੱਚ ਘੋੜਿਆਂ ਦੇ ਸਮੇਤ ਅੰਦਰ ਚਲੇ ਜਾਂਦੇ ਹੁੰਦੇ ਸੀ, ਪਰ ਹੁਣ ਮਿੱਟੀ ਪੈਣ ਕਰਕੇ, ਸਾਂਭ ਸੰਭਾਲ ਨਾ ਹੋਣ ਕਰਕੇ ਇਹ ਜਿਹੜੀਆਂ ਗੁਫਾਵਾਂ ਇਹਨਾਂ ਦਾ ਰਸਤਾ ਬੰਦ ਹੋ ਚੁੱਕਿਆ। ਇਹਨਾਂ ਦੇ ਵਿੱਚ ਮਿੱਟੀ ਭਰਦੀ ਜਾ ਚੁੱਕੀ ਹੈ, ਮਿੱਟੀ ਬਹੁਤ ਜ਼ਿਆਦਾ ਭਰ ਚੁੱਕੀ ਹੈ। ਅਸਲ ਦੇ ਵਿੱਚ ਇਹ ਗੁਫਾਵਾਂ 46 ਫੁੱਟ ਉੱਚੀਆਂ ਸੀਗੀਆਂ, ਕਿਉਂਕਿ ਧਰਤੀ ਤੋਂ ਪਹਾੜੀ ਕਾਫੀ ਉੱਚੀ ਹੈ। 46 ਫੁੱਟ ਉੱਚੀਆਂ ਗੁਫਾਵਾਂ ਸੀ ਤੇ 200 ਮੀਟਰ ਤੱਕ ਲੰਬੀਆਂ ਸੀ। ਅੰਦਰ ਕਮਰੇ ਵੀ ਬਣੇ ਹੋਏ ਸੀ, ਘੋੜਿਆਂ ਦੇ ਸਮੇਤ ਸਿੰਘ ਇਹਨਾਂ ਚੋਂ ਅੰਦਰ ਜਾਂਦੇ ਹੁੰਦੇ ਸੀ, ਪਰ ਰੇਤੀਲੇ ਪਹਾੜ ਹੋਣ ਕਰਕੇ ਜਿਹੜੇ ਹੈਗੇ ਇਹ ਗੁਫਾਵਾਂ ਕਾਫੀ ਜ਼ਿਆਦਾ ਬੰਦ ਹੋ ਗਈਆਂ। ਇਹ ਜਿਹੜੀਆਂ ਪਹਾੜੀਆਂ ਤੁਸੀਂ ਦੇਖ ਰਹੇ ਹੋ ਇਹ ਸ਼ਿਵਾਲਿਕ ਦੀਆਂ ਪਹਾੜੀਆਂ, ਹਿਮਾਚਲ ਤੋਂ ਬਿਲਕੁਲ ਨਾਲ ਹੀ ਹੈ। ਇੱਥੋਂ ਹਿਮਾਚਲ 15 ਕੁ ਕਿਲੋਮੀਟਰ ਦੀ ਦੂਰੀ 'ਤੇ ਹੀ ਹੈ, ਸਤਲੁਜ ਦਰਿਆ ਦੇ ਕੰਢੇ ਹੈ। ਕਿਸੇ ਵੇਲੇ ਸਤਲੁਜ ਦਰਿਆ ਇੱਥੋਂ ਦੀ ਵਗਦਾ ਵੀ ਹੁੰਦਾ ਸੀ ਤੇ ਕਿਸੇ ਵੇਲੇ ਇੱਥੋਂ ਲਾਹੌਰ ਨੂੰ ਸਿੱਧਾ ਰਸਤਾ ਜਾਂਦਾ ਹੁੰਦਾ ਸੀ।
ਬਾਬਾ ਬੰਦਾ ਸਿੰਘ ਜੀ ਬਹਾਦਰ ਇਹਨਾਂ ਗੁਫਾਵਾਂ ਦੇ ਵਿੱਚ ਕਾਫੀ ਲੰਮਾ ਸਮਾਂ ਰਹੇ ਹੈਗੇ। ਉਹਨਾਂ ਨੇ ਜਦੋਂ ਮੁਗਲਾਂ ਦੇ ਨਾਲ ਯੁੱਧ ਹੁੰਦੇ ਸੀਗੇ ਤਾਂ ਉਹ ਯੁੱਧ ਤੋਂ ਬਾਅਦ ਇੱਥੇ ਆ ਬਹਿੰਦੇ ਹੁੰਦੇ ਸੀ, ਕਿਉਂਕਿ ਇਹ ਜਿਹੜਾ ਰਸਤਾ ਸੀ ਮੁਗਲਾਂ ਨੂੰ ਜਾਂ ਦੁਸ਼ਮਣਾਂ ਨੂੰ ਪਤਾ ਨਹੀਂ ਸੀ ਹੁੰਦਾ। ਇਹਨਾਂ ਦੀ ਜਿਹੜਾ ਰਸਤਾ ਹੁੰਦਾ ਸੀ, ਜਿਹੜਾ ਗੇਟ ਹੁੰਦਾ ਸੀ, ਦਰਵਾਜ਼ਾ ਹੁੰਦਾ ਸੀਗਾ, ਉਹ ਜੰਗਲਾਂ ਦੇ ਨਾਲ ਢਕਿਆ ਹੁੰਦਾ ਸੀਗਾ ਤੇ ਕਿਸੇ ਨੂੰ ਇਸ ਦਾ ਪਤਾ ਵੀ ਨਹੀਂ ਸੀ ਲੱਗਦਾ ਹੁੰਦਾ। ਇੱਥੋਂ ਹੀ ਬੈਠ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੇ ਪਹਾੜੀ ਰਾਜੇ ਸੀ ਤੇ ਮੁਗਲ ਰਾਜੇ ਸੀ ਉਹਨਾਂ ਨੂੰ ਚੈਲੰਜ ਕੀਤਾ ਸੀਗਾ ਤੇ ਉਹਨਾਂ ਨੂੰ ਈਨ ਮਨਾਉਣ ਦੀ ਕੋਸ਼ਿਸ਼ ਕੀਤੀ ਸੀ। ਉਸ ਵੇਲੇ ਪਹਾੜੀ ਰਾਜਾ ਭੀਮ ਚੰਦ ਹੁੰਦਾ ਸੀ, ਜੋ ਸਾਰੇ ਪਹਾੜੀ ਰਾਜਿਆਂ ਦਾ ਮੁੱਖ ਸੀਗਾ। ਉਹਨੂੰ ਈਨ ਮਨਾਈ, ਉਹਨਾਂ ਨੂੰ ਯੁੱਧ ਦੇ ਵਿੱਚ ਹਰਾਇਆ ਤੇ ਬਿਲਾਸਪੁਰ ਦੇ ਉੱਤੇ ਸਿੰਘਾਂ ਨੇ ਕਬਜ਼ਾ ਕੀਤਾ। ਬਿਲਾਸਪੁਰ ਦੇ ਨਾਲ ਨਾਲ ਮੰਡੀ, ਕੁੱਲੂ, ਚੰਬਾ ਤੱਕ ਉਹਨਾਂ ਨੇ ਈਨ ਮਨਾ ਕੇ ਆਪਣਾ ਕਬਜ਼ਾ ਕੀਤਾ। 1712 ਦੇ ਵਿੱਚ ਬਹਾਦਰ ਸ਼ਾਹ ਦੇ ਨਾਲ ਵੀ ਯੁੱਧ ਹੋਇਆ, ਜਿਸ ਤੋਂ ਬਾਅਦ ਕਿ ਬਹਾਦਰ ਸ਼ਾਹ ਦੀ ਜਿਹੜੀ ਮੌਤ ਹੋ ਗਈ ਸੀਗੀ। ਤੇ ਇਹਨਾਂ ਗੁਫਾਵਾਂ ਦੀ ਜੇ ਸਾਂਭ ਸੰਭਾਲ ਦੇ ਲਈ ਮੇਰੇ ਹਿਸਾਬ ਦੇ ਨਾਲ SGPC ਨੂੰ ਬੀੜਾ ਚੱਕਣਾ ਚਾਹੀਦਾ, ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਬਾਬਾ ਕਿਸ਼ਨ ਸਿੰਘ ਦੀ, ਤਾਂ ਕਿ ਜਿਹੜੀਆਂ ਗੁਫਾਵਾਂ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਸਕੇ, ਕਿਉਂਕਿ ਇਤਿਹਾਸਕ ਨਿਸ਼ਾਨੀਆਂ ਇਹ ਬਹੁਤ ਵੱਡੀਆਂ, ਅੱਜ ਤੋਂ 300 ਸਾਲ ਪੁਰਾਣੀਆਂ ਇਹ ਗੁਫਾਵਾਂ ਨੇ। ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਦਾ ਜਨਮ 1670 ਦੇ ਵਿੱਚ ਹੋਇਆ ਤੇ 1716 ਦੇ ਵਿੱਚ ਉਹ ਜੋਤੀ ਜੋਤ ਸਮਾ ਗਏ ਸੀ। ਉਹਨਾਂ ਦਾ ਜਨਮ ਜੰਮੂ ਦੇ ਰਜੌਰੀ ਜ਼ਿਲ੍ਹੇ ਦੇ ਵਿੱਚ ਹੋਇਆ ਸੀ ਤੇ ਉਹਨਾਂ ਦਾ ਪੁਰਾਣਾ ਨਾਮ ਮਾਧੋ ਦਾਸ ਬੈਰਾਗੀ ਸੀਗਾ, ਕਿਉਂਕਿ ਉਹ 15 ਸਾਲ ਦੀ ਉਮਰ ਦੇ ਵਿੱਚ ਘਰ ਛੱਡ ਕੇ ਘਰੋਂ ਚਲੇ ਗਏ ਸੀਗੇ। ਇਹ ਜਿਹੜੀਆਂ ਗੁਫਾਵਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਨਾਲ ਇੱਕ ਪਿੰਡ ਵੀ ਹੁੰਦਾ ਸੀਗਾ ਜਿਮ ਕੇਹਰ, ਜਿਹੜਾ ਕਿ ਜਦੋਂ ਬਹਾਦਰ ਸ਼ਾਹ ਨੂੰ ਪਤਾ ਲੱਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਇੱਥੇ ਰਹਿੰਦੇ ਰਹੇ ਆ, ਤਾਂ ਉਹਨਾਂ ਨੇ ਹਮਲਾ ਕੀਤਾ, ਜਿਸ ਦੇ ਕਾਰਨ ਜਿਹੜਾ ਜਿਮ ਕੇਹਰ ਪਿੰਡ ਉੱਜੜ ਗਿਆ ਸੀਗਾ। ਇੱਥੇ 300 ਦੇ ਕਰੀਬ ਸਿੰਘਾਂ ਦੀ ਸ਼ਹੀਦੀ ਵੀ ਹੋਈ ਸੀ, ਸੰਸਕਾਰ ਸਥਾਨ ਵੀ ਇੱਥੇ ਸੀ, ਪਰ ਉਹ ਨਿਸ਼ਾਨੀਆਂ ਅੱਜ ਦੀ ਘੜੀ ਮਿਟ ਚੁੱਕੀਆਂ ਤੇ ਇਹ ਇਤਿਹਾਸਕ ਨਿਸ਼ਾਨੀਆਂ ਜਿਹੜੀਆਂ ਕਿ ਬਿਲਕੁਲ ਮਿਟਦੀਆਂ ਜਾ ਰਹੀਆਂ। ਇਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਦੋ ਗੁਫਾਵਾਂ ਬਿਲਕੁਲ ਅਲੋਪ ਹੋ ਚੁੱਕੀਆਂ, ਉਹ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਕਿੱਥੇ ਹੈ ਕਿੱਥੇ ਨਹੀਂ। ਸਿਰਫ ਇੱਕ ਗੁਫਾ ਬਚੀ ਹੈ, ਉਹ ਵੀ ਮੇਰੀ ਬੇਨਤੀ ਹੈ ਕਿ ਬਾਬਾ ਕਿਸ਼ਨ ਸਿੰਘ ਜੀ ਦੇ ਨਾਲ ਮਦਦ ਕਰਕੇ ਆਪਾਂ ਨੂੰ ਉਹ ਜਿਹੜੀ ਗੁਫਾ ਬਚਾਉਣੀ ਚਾਹੀਦੀ ਹੈ, ਉਹ ਪੱਕੀ ਕਰਨੀ ਚਾਹੀਦੀ। ਬਾਬਾ ਜੀ ਨੇ ਦੱਸਿਆ ਸੀ ਕਿ 2 ਲੱਖ ਰੁਪਏ ਦਾ ਖਰਚਾ ਆਉਂਦਾ ਹੈਗਾ, ਜੇ ਉਹ ਉਹਨਾਂ ਨੂੰ ਮਦਦ ਮਿਲਦੀ ਹੈ ਤਾਂ ਉਹ ਪੱਕੀਆਂ ਕਰਵਾ ਲੈਣਗੇ। ਬਾਕੀ ਜੇ ਵੀਡੀਓ ਸੁਣਨ ਵਾਲਿਆਂ ਦੇ ਵਿੱਚੋਂ ਕੋਈ ਵੀ ਬੰਦਾ ਮਦਦ ਕਰਨੀ ਚਾਹੁੰਦਾ ਤਾਂ ਮੈਨੂੰ ਕਾਲ ਕਰਕੇ ਜਾਂ ਮੈਸੇਜ ਕਰਕੇ ਦੱਸਿਓ, ਆਪਾਂ ਖੁਦ ਜਾ ਕੇ ਉੱਥੇ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਆਪਾਂ 10-20 ਬੰਦੇ ਜਾਂਦੇ ਹਾਂ ਤਾਂ ਸ਼ਾਇਦ ਆਪਾਂ ਇਹਨਾਂ ਗੁਫਾਵਾਂ ਦੀ ਸਾਂਭ ਸੰਭਾਲ ਆਪਣੇ ਤਰੀਕੇ ਨਾਲ ਕਰ ਲਈਏ, ਆਪਾਂ ਇਹਨਾਂ ਨੂੰ ਪੱਕੀ ਕਰਨ ਦੀ ਕੋਸ਼ਿਸ਼ ਕਰੀਏ ਜਾਂ ਵਿੱਚੋਂ ਮਿੱਟੀ ਕੱਢੀਏ। ਜੇ ਕੋਈ 10-20 ਬੰਦੇ ਆਉਂਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਜ਼ਰੂਰ ਜਾਵਾਂਗੇ, ਆਪਾਂ ਆਪਣੇ ਤੌਰ 'ਤੇ ਆਪਣੇ ਲੈਵਲ ਦੇ ਉੱਤੇ ਇਹਨਾਂ ਦੀ ਸਾਂਭ ਸੰਭਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਵੀਰੋ, ਇਹ ਜਿਹੜੀ ਗੁਫਾ, ਇੱਕ ਗੇਟ ਜਿਹੜਾ ਹੈਗਾ ਗਾ, ਇਹ ਤੁਸੀਂ ਦੇਖ ਰਹੇ ਹੋ, ਗੇਟ ਵੀ ਇੱਕ ਗੁਫਾ ਨੂੰ ਜਾਂਦਾ ਹੈਗਾ। ਇਹ ਗੁਫਾ ਦਾ ਇੱਕ ਪਾਸਾ ਇਹਨਾਂ ਨੇ ਬਾਬਾ ਜੀ ਕਿਸ਼ਨ ਸਿੰਘ ਜੀ ਨੇ ਖੁਦ ਪੱਕਾ ਕਰਵਾਇਆ ਹੈਗਾ, ਕਿਉਂਕਿ ਇਹ ਲੰਬੀ ਬਹੁਤ ਸੀ, 200 ਮੀਟਰ ਲੰਮੀ ਸੀਗੀ, ਤਾਂ ਕੁਛ ਹਿੱਸਾ ਇਹਨਾਂ ਨੇ ਅੱਗੋਂ ਬੰਦ ਕਰਕੇ ਇੰਨਾ ਕੁ ਪੱਕਾ ਕਰਵਾਤਾ ਤਾਂ ਕਿ ਜਿਹੜੀ ਹੈਗੀ ਹੈ ਇਹਦਾ ਇੱਕ ਹਿੱਸਾ ਕਿਤੇ ਨਾ ਕਿਤੇ ਤਰੀਕੇ ਨਾਲ ਬਚਿਆ ਰਹੇ। ਤਾਂ ਬਾਬਾ ਕਿਸ਼ਨ ਸਿੰਘ ਜੀ ਨੇ ਮਦਦ ਦੀ ਗੁਹਾਰ ਵੀ ਕੀਤੀ ਹੈ ਤੇ ਮਦਦ ਦੀ ਗੁਹਾਰ ਲਗਾਈ ਹੈ ਤੇ ਆਪਾਂ ਨੂੰ ਮਦਦ ਕਰਨੀ ਚਾਹੀਦੀ। ਅਸੀਂ ਮਦਦ ਕਰਾਂਗੇ, ਤੁਸੀਂ ਮਦਦ ਕਰੋ। ਤੇ ਜੇ ਗੁਰੂ ਦੇ ਸੱਚੇ ਸਿੱਖ ਹੋ, ਹਨਾ, ਤੇ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਆਪਣਾ ਮਸ਼ਵਰਾ ਜ਼ਰੂਰ ਦਿਓ। ਤੇ ਜੇ ਤੁਹਾਨੂੰ ਲੱਗਦਾ ਕਿ ਅਸੀਂ ਚੰਗੀ ਵੀਡੀਓ ਲਿਆਉਣੇ ਆ ਤਾਂ ਗੁਰੂ ਦੇ ਸਿੱਖ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ।